ਸਤਿ ਸ਼੍ਰੀ ਅਕਾਲ ਦੋਸਤੋ, ਅ, ਜਿਵੇਂ ਦੇਖਦੇ ਆਂ ਵੀ ਸਿਸਟਮ ਦਾ ਤਾਂ ਨਾ ਸੱਚੀਓ ਬੁਰਾ ਹਾਲ ਹੀ ਹੋਇਆ ਪਿਆ ਆ। ਜਿਹੜੀ ਮੈਂ ਤੁਹਾਨੂੰ ਜਨਾਨੀ ਦੀ ਕਰਤੂਤ ਦੱਸਣ ਜਾ ਰਿਹਾ, ਇਹ ਜਨਾਨੀ ਦੀ ਕਰਤੂਤ ਹੈ ਅਜਿਹੀ ਕਿ ਹੋ ਸਕਦਾ ਮਾਮਲੇ ਹੋਰ ਥਾਵੇਂ ਵੀ ਅਜਿਹੇ ਸਾਹਮਣੇ ਆਉਂਦੇ ਹੋਣ, ਤੇ ਬਾਕੀ ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ ਕਿ ਇਹ ਆਖਰਕਾਰ ਸਿਸਟਮ ਹੋਇਆ ਕੀ ਪਿਆ। ਇਹਦੇ ਵਿੱਚ ਜਨਾਨੀ ਨਾਲੇ ਤਾਂ ਕਹਿੰਦੀ ਮੈਂ ਆਪਦੇ ਘਰ ਵਾਲੇ ਨਾਲ ਨਹੀਂ ਰਹਿੰਦੀ, ਕਹਿੰਦੀ ਮੈਂ ਆਪਦੇ ਆਸ਼ਕ ਦੇ ਨਾਲ ਰਹੂੰਗੀ। ਸਿੱਧੇ ਤੌਰ ਤੇ ਉਹਨੂੰ ਇਹ ਕੋਈ ਇਹ ਨਹੀਂ ਹੈਗਾ ਵੀ ਲੁੱਕਾ ਛਿਪੀ ਵਾਲਾ ਕੰਮ, ਸਰੇਆਮ ਕਿਹਾ, ਕਹਿੰਦੀ ਮੈਂ ਤਾਂ ਆਪ ਰਹੂੰਗੀ ਭਾਈ ਆਪਦੇ ਆਸ਼ਕ ਦੇ ਨਾਲ, ਆਪਦੇ ਘਰ ਵਾਲੇ ਨੂੰ ਕਹਿੰਦੀ ਮੈਨੂੰ ਦੇ ਨਾਲੇ ਖਰਚਾ ਤੂੰ। ਹੁਣ ਉਹਨੇ ਇੱਥੇ ਤੱਕ ਦੇਖੋ ਤੁਸੀਂ, ਵੈਸੇ ਤਾਂ ਕਮਾਲ ਹੈ ਅਜਿਹੀ ਅ, ਜੇ ਕਿਹਾ ਜਾਵੇ ਸਮਝਦਾਰ ਅ, ਮਾ.ਸ਼ੂਕ ਦੀ, ਉਹ ਉਹਦੇ ਬਾਰੇ ਵੀ ਸੋਚ ਰਹੀ ਹੈ, ਕਹਿੰਦੀ ਜਿਹਦੇ ਨਾਲ ਮੈਂ ਰਹਿਣਾ ਮੇਰੇ ਆਸ਼ਕ ਨਾਲ, ਉਹ ਵੀ ਵਿਆਹਿਆ ਹੋਇਆ, ਕਹਿੰਦੀ ਉਹ ਇੰਨਾ ਖਰਚਾ ਕਿੱਥੋਂ ਚੱਕੂਗਾ। ਹੁਣ ਹਾਲਾਂਕਿ ਅਜਿਹੇ ਮਾਮਲੇ ਜਦੋਂ ਜਾਂਦੇ ਨੇਗੇ ਅ, ਜਿਹੜੇ ਅ, ਜੇ ਕਹੀਏ ਕਿ ਫੈਮਿਲੀ ਕੋਰਟ ਨੇ ਜਾਂ ਅ, ਅ, ਜਿਹੜੇ ਫੈਮਿਲੀ ਡਿਸਪਿਊਟ ਦੇ ਲਈ ਅ, ਬਣੇ ਹੋਏ ਕਮਿਸ਼ਨ ਨੇ, ਜਦੋਂ ਉਹਨਾਂ ਕੋਲ ਜਾਂਦੇ ਨੇ, ਤੁਸੀਂ ਦੇਖੋ ਹੈਰਤ ਵਾਲੀ ਗੱਲ ਹੁੰਦੀ ਆ। ਇਹ ਮਾਮਲਾ ਟੀ ਵੀ ਨਾਈਨ ਭਾਰਤ ਵਰਸ਼ ਨੇ ਸਾਹਮਣਾ ਅ, ਅ, ਸਾਂਝਾ ਕਰਿਆ, ਤੇ ਵੈਸੇ ਤੁਸੀਂ ਇਹ ਗੱਲ ਦੇਖੋ, ਉਹਨਾਂ ਨੇ ਹੈਡਿੰਗ ਵੀ ਇਹੀ ਬਣਾਇਆ, ਕਹਿੰਦੇ ਰ- ਰਹੂੰਗੀ ਬੋਏ ਆਪਦੇ ਬॉयਫ੍ਰੈਂਡ ਦੇ ਨਾਲ, ਖਰਚਾ ਚੱਕੇ ਮੇਰਾ ਪਤੀ। ਪਤਨੀ ਨੇ ਰੱਖੀ ਅਜੀਬ ਡਿਮਾਂਡ, ਹਸਬੈਂਡ ਵੀ ਇਸ ਜਿੱਦ ਤੇ ਅੜਿਆ, ਕਹਿੰਦਾ ਮੈਂ ਪੈਸੇ ਨਹੀਂ ਦਿੰਦਾ, ਜਦੋਂ ਰਹਿਣਾ ਆਸ਼ਕ ਦੇ ਨਾਲ ਆ ਤਾਂ ਫਿਰ ਆਸ਼ਕ ਤੋਂ ਪੈਸੇ ਮੰਗਣਾ। ਹੁਣ ਗੱਲ ਇਹ ਆ ਵੀ ਤੁਸੀਂ ਦੇਖੋ ਸਮਾਜਿਕ ਢਾਂਚਾ ਕਿੱਥੇ ਵਿਗੜਿਆ ਪਿਆ, ਕਿੱਥੇ ਤੱਕ ਗਈਆਂ ਪਈਆਂ, ਸ਼ਰੇਆਮ ਹੀ ਹੋਇਆ ਪਿਆ ਹੁਣ ਤਾਂ ਕੰਮ। ਹੁਣ ਇਹ 'ਚ ਇਹ ਲਿਖਦੇ ਨੇ, ਕਹਿੰਦੇ ਅੱਜ ਕੱਲ੍ਹ ਐਕਸਟਰਾ ਮੈਰਿਟਲ ਅਫੇਅਰ ਦੀ ਖਬਰਾਂ ਆਮ ਹੋ ਗਈਆਂ ਨੇ, ਤੇ ਪਤੀ ਪਤਨੀ ਅ, ਦੇ ਵੇ ਕਈ ਕੇਸ ਨੇ ਜਿਹੜੇ ਦੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚ ਸ਼ਾਦੀਸ਼ੁਦਾ ਜੀਵਨ ਤੋਂ ਬਾਅਦ ਕਹਿੰਦੇ ਕੋਈ ਫਿਰ ਅਗਲੇ ਦੀ ਅ, ਬੰਦੇ ਦੀ ਵੀ ਕਈ ਵਾਰ ਸਹੇਲੀ ਬਣ ਜਾਂਦੀ ਹੈ ਜਾਂ ਘਰ ਵਾਲੀ ਦਾ ਵੀ ਕੋਈ ਸਹੇਲਾ ਬਣ ਜਾਂਦਾ ਹੈ। ਉਦੋਂ ਬਾਅਦ ਦੇ ਵਿੱਚ ਕਹਿੰਦੇ ਇੱਥੇ ਇੱਕ ਪਤਨੀ ਨੇ ਆਪਦੇ ਪਤੀ ਤੋਂ ਅਜੀਬੋ ਗਰੀਬ ਡਿਮਾਂਡ ਰੱਖਤੀ। ਉਹਦਾ ਕਹਿਣਾ ਹੈ ਕਿ ਜੇਕਰ ਉਹਦੇ ਨਾਲ ਉਹ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਦੋਨੇ ਬੇਟੀਆਂ ਨੇ ਉਹਦੇ, ਤੇ ਉਹ ਆਪਦੇ ਨਾਲ ਰੱਖੂਗੀ ਤੇ ਪ੍ਰੇਮੀ ਦੇ ਨਾਲ ਰਹੂਗੀ, ਪਰ ਇਹਦਾ ਪੂਰਾ ਖਰਚਾ ਉਹਦੇ ਪਤੀ ਨੂੰ ਚੱਕਣਾ ਪਊਗਾ। ਪਤੀ ਦੀ ਜਿੱਦ ਹੈ, ਕਹਿੰਦਾ ਜਦੋਂ ਤੂੰ ਆਪਦੇ ਕ- ਪ੍ਰੇਮੀ ਦੇ ਨਾਲ ਰਹਿਣਾ ਤਾਂ ਮੈਂ ਇੱਕ ਰੁਪਈਆ ਨਹੀਂ ਦੇਊਂਗਾ। ਹੁਣ ਗੱਲ ਹੈ ਵੀ ਆਪਦੇ ਪ੍ਰੇਮੀ ਦੇ ਨਾਲ ਅ, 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 ਕਹਿੰਦੀ ਮੈਂ ਰਹਿਣਾ ਚਾਹੁੰਦੀ ਹੈਗੀ। ਮਾਮਲਾ ਪਰਿਵਾਰ ਪਰਾਮਰਸ਼ ਕੇਂਦਰ ਜਾ ਪਹੁੰਚਿਆ। ਉੱਥੇ ਕਹਿੰਦੇ ਮਹਿਲਾ ਨੇ ਜਦੋਂ ਕਾਉਂਸਲਰ ਨੂੰ ਸਾਹਮਣੇ ਆਪਦੀ ਇਹ ਪੂਰੀ ਹੈਰਾਨ ਕਰਨ ਵਾਲੀ ਕਹਾਣੀ ਰੱਖੀ, ਤਾਂ ਉਦੋਂ ਬਾਅਦ 'ਚ ਉਹਨੇ ਇਹਦਾ ਤਰਕ ਵੀ ਦਿੱਤਾ। ਉਹ ਕਹਿੰਦੀ, ਉਹਨੇ ਕਿਹਾ, ਕਹਿੰਦੀ ਅ, ਇਹ ਪਤੀ ਪਤੀ ਅ, ਮੇਰੇ ਪਤੀ ਤੋਂ ਮੇਰੇ ਦੋਨੋਂ ਬੇਟੀਆਂ ਦਾ ਖਰਚਾ ਕਹਿੰਦਾ ਸਾਰਾ ਚੱਕਣਾ ਹੋਊਗਾ। ਮੈਂ ਆਪਦੇ ਬॉयਫ੍ਰੈਂਡ ਨਾਲ ਰਹਿਣੀ ਆ, ਪਰ ਦੋਨਾਂ ਬੇਟੀਆਂ ਪਤੀ ਤੋਂ ਹੋਈਆਂ ਨੇ, ਤਾਂ ਇਸ ਕਰਕੇ ਉਹਦੀ ਜ਼ਿੰਮੇਵਾਰੀ ਉਹਨਾਂ ਦਾ ਖਰਚ ਚੱਕਣ ਦੀ ਉਹਦੇ ਮੇਰੇ ਪਤੀ ਦੀ ਬਣਦੀ ਹੈ। ਇਹਦੇ ਲਈ ਉਹਨਾਂ ਦਾ ਖਰਚ ਦੀ ਜ਼ਿੰਮੇਵਾਰੀ ਪਤੀ ਦੀ ਹੈ। ਇਹ ਤੋਂ ਬਾਅਦ ਪਤੀ ਨੇ ਕਿਹਾ ਕਿ ਜਦੋਂ ਉਹਦੇ ਨਾਲ ਰਹਿੰਦੀ ਨਹੀਂ ਹੈਗੀ ਤਾਂ ਮੈਂ ਖਰਚ ਕਿਉਂ ਚੱਕਾਂ। ਉਦੋਂ ਬਾਅਦ ਪ੍ਰੇਮਿਕਾ ਦੇ ਅ, ਜਿਹੜੇ ਪ੍ਰੇਮੀ ਦੇ ਨਾਲ ਉਹ ਰਹਿ ਰਹੀ ਹੈ, ਉਹੀ ਉਹਦਾ ਖਰਚ ਚੱਕੇ। ਉਦੋਂ ਬਾਅਦ ਕਾਉਂਸਲਰ ਨੇ ਜਦੋਂ ਪਤਨੀ ਨੂੰ ਪੁੱਛਿਆ ਕਿ ਤੂੰ ਐਂ ਕਿਉਂ ਕਰ ਰਹੀ ਹੈ, ਤਾਂ ਪਤਨੀ ਦਾ ਕਹਿਣਾ ਸੀ, ਕਹਿੰਦੀ ਪਤੀ ਅਕਸਰ ਆਪਦੇ ਕਿਸ- ਕੰਮ ਦੇ ਸਿਲਸਿਲੇ 'ਚ ਬਾਹਰ ਰਹਿੰਦਾ ਸੀਗਾ ਤਾਂ ਮੈਨੂੰ ਇਕੱਲਾਪਨ ਸੀ, ਇਕੱਲੇਪਨ ਨੂੰ ਦੂਰ ਕਰਨ ਵਾਸਤੇ ਮੇਰਾ ਬॉयਫ੍ਰੈਂਡ ਬਣ ਗਿਆ। ਕਹਿੰਦੀ ਹੁਣ ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ, ਪਰ ਉਹਦੇ ਆਪਦੇ ਬੱਚੇ ਨੇ, ਤਾਂ ਉਹ ਕਹਿੰਦੀ ਮੇਰਾ ਖਰਚ ਕਿੱਥੋਂ ਚੱਕ ਸਕਦਾ ਹੈਗਾ। ਕਹਿੰਦੀ ਉਹ ਪਹਿਲਾਂ ਹੀ ਆਪਦੇ ਪਰਿਵਾਰ ਦਾ ਖਰਚ ਚੱਕ ਰਿਹਾ ਤੇ ਉਹ ਮੇਰੇ ਤੇ ਖਰਚ ਕਿਉਂ ਅ, ਨਹੀਂ ਚੱਕ ਸਕਦਾ ਹੈਗਾ, ਤੇ ਇਹਦੀ ਬੇਟੀਆਂ ਦਾ ਖਰਚਾ ਜਿਹੜਾ ਇਹ ਮੇਰਾ ਪਤੀ ਦੇਵੇ। ਹੁਣ ਗੱਲ ਦੇਖੋ ਵੀ ਕਿੱਡੀ ਇਮਾਨਦਾਰ ਜਨਾਨੀ ਆ। ਹਾਲਾਂਕਿ ਇਹ ਕਹਿੰਦੇ ਵੀ ਉਹਨਾਂ ਨੇ ਅਗਲੀ ਤਰੀਕ ਦੇਤੀ, ਹਜੇ ਮਾਮਲਾ ਨਿਬੜਿਆ ਨਹੀਂ। ਕੋਈ ਡਾਕਟਰ ਕਾਉਂਸਲਰ ਨੇ ਉੱਥੇ, ਡਾਕਟਰ ਅਮਿਤ ਨੇਗੇ, ਜਿਨ੍ਹਾਂ ਨੇ ਕਿਹਾ, ਕਹਿੰਦੇ ਦਸ ਸਾਲ ਹੋ ਚੁੱਕੇ ਨੇ ਇਹਨਾਂ ਦੇ ਵਿਆਹ ਨੂੰ, ਉਦੋਂ ਬਾਅਦ ਦੇ ਵਿੱਚ ਆਹ ਕਲੇਸ਼ ਪੈ ਰਿਹਾ। ਪਰ ਗੱਲ ਤੁਸੀਂ ਦੇਖੋ ਵੀ ਅਜਿਹੀ ਸਮਝਦਾਰ ਮਸ਼ੂਕ ਕਿਹੜਾ ਨਹੀਂ ਪਾਲੂਗਾ। ਪਰ ਗੱਲ ਇਹ ਹੈ ਵੀ ਜਦੋਂ ਬਈ ਇਸ ਤਰ੍ਹਾਂ ਦੇ ਸਮਾਜਿਕ ਸਿਸਟਮ ਦੇ ਵਿੱਚ ਜਦੋਂ ਐਕਸਟਰਾ ਮੈਰੀਟਲ ਅਫੇਅਰ ਕਹਿੰਦੇ ਹੋ ਤਾਂ ਜਾਂਦੇ ਨੇਗੇ, ਪਰ ਦਿੱਕਤਾਂ ਪਰੇਸ਼ਾਨੀਆਂ ਬਹੁਤ ਖੜ੍ਹੀਆਂ ਹੁੰਦੀਆਂ ਨੇ। ਕਈ ਤਾਂ ਖੈਰ ਇਹ ਤਾਂ ਹਜੇ ਕੋਰਟ 'ਚ ਤੁਰੇ ਫਿਰਦੇ ਨੇ ਇੱਕ ਤਰ੍ਹਾਂ ਦੇ, ਖੈਰ ਕੋਰਟ ਹੀ ਸਮਝੋ ਉਹਨੂੰ ਜਿਹੜਾ ਵਿੱਚ ਸਮਝੌਤਾ ਕਰਾ ਰਹੇ ਨੇ। ਪਰ ਦੂਜੇ ਪਾਸੇ ਇਹ ਦੇਖਿਆ ਜਾਵੇ ਕਈ ਖਤਰਨਾਕ ਅੰਜਾਮ ਤੱਕ ਵੀ ਪਹੁੰਚ ਜਾਂਦੇ ਨੇ। ਜਿਵੇਂ ਅਸੀਂ ਹਰਿਆਣੇ ਵਾਲੀ ਘਟਨਾ ਮੈਂ ਪਿੱਛੇ ਜੇ ਸਾਂਝੀ ਕਰੀ ਸੀਗੀ ਕਿ ਉਹਨੇ ਆਪਦੇ ਜਿੰਮ ਟ੍ਰੇਨਰ ਨਾਲ ਫਸ ਗਈ ਜਨਾਨੀ, ਉਦੋਂ ਬਾਅਦ ਘਰ ਵਾਲਾ ਗੱਡੀ ਚਾੜ੍ਹਤਾ। ਪਰ ਗੱਲ ਇਹ ਹੈ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਖਰ ਪੂਰਾ ਸਿਸਟਮ ਉਲਝਦਾ ਕਿੱਧਰ ਨੂੰ ਜਾਂਦਾ। ਜਨਾਨੀ ਕਹਿੰਦੀ ਮੈਨੂੰ ਬੰਦਾ ਟਾਈਮ ਨਹੀਂ ਦਿੰਦਾ, ਜੇ ਬੰਦਾ ਟਾਈਮ ਦੇਣ ਲੱਗ ਜੂਗਾ ਤਾਂ ਫਿਰ ਉਹਨੂੰ ਪੁੱਛੇ ਵੀ ਰੋਟੀ ਤੇਰੇ ਵਾਸਤੇ ਕਮਾਊਗਾ ਕੌਣ, ਜੇ ਘਰ ਦੇ ਵਾਸਤੇ ਪੈਸੇ ਨਹੀਂ ਬੰਦਾ ਲੈ ਕੇ ਆਊਗਾ। ਹੁਣ ਇਹ ਚੋਲ ਮੋਲ ਨੇ ਜਿਹੜੇ ਚੰਗੇ ਲੱਗਦੇ ਨੇ ਇੱਕ ਹੱਦ ਤੱਕ ਦੇ। ਹੁਣ ਇਹ ਚੋਲ ਮੋਲ ਜਨਾਨੀਆਂ ਬਹੁਤ ਕਰਦੀਆਂ ਹੋਣੀਆਂ, ਪਰ ਉਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਬੰਦਾ ਘਰੀਂ ਬਹਿ ਗਿਆ ਤੁਹਾਨੂੰ ਟਾਈਮ ਦੇਣ ਨੂੰ, ਯਾਨੀ ਕਿ ਸਿੱਧੇ ਰੂਪ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਉਹਨੇ ਇੱਕ ਗੱਲ ਕਹੀ ਹੈ ਵੀ ਟਾਈਮ ਨਹੀਂ ਦੇਣ ਦਾ ਮਤਲਬ ਕਿ ਮੇਰੇ ਨਾਲ ਉਹ ਜਿਹਾ ਇੰਜੋਏ ਨਹੀਂ ਕਰਦਾ, ਤਾਂ ਫਿਰ ਬਈ ਇੰਜੋਇਮੈਂਟ ਹੀ ਰਹਿ ਜਾਂਦੀਆਂ ਨੇ ਪੱਲੇ, ਕੰਮ ਧੇਲਾ ਨਹੀਂ ਹੁੰਦਾ ਅਤੇ ਨਾ ਹੀ ਤੁਹਾਡਾ, ਕਿਉਂਕਿ ਜਿਹੜਾ ਪੈਸਾ ਬੰਦਾ ਅੱਜ ਕਮਾ ਰਿਹਾ ਹੈ ਉਹ ਤੁਹਾਡੇ ਫਿਊਚਰ ਨੂੰ ਦੇਖ ਕੇ ਕਮਾ ਰਿਹਾ। ਅਤੇ ਜੇਕਰ ਤੁਹਾਨੂੰ ਟਾਈਮ ਦੇਣ ਨੂੰ ਉਹ ਵਿਹਲਾ ਬਹਿ ਗਿਆ ਤਾਂ ਫਿਰ ਰੋਟੀ ਕੱਲ੍ਹ ਨੂੰ ਖਵਾਊਗਾ ਕੌਣ? ਪ੍ਰੇਮ ਪ੍ਰਸੰਗ ਹੋਣੇ ਚਾਹੀਦੇ ਆ, ਪਰ ਇੰਨੇ ਬੁਰੇ ਤੌਰ 'ਤੇ ਨਹੀਂ ਹੈਗਾ ਵੀ ਇੱਕ ਤਾਂ ਬੰਦਾ ਬਾਹਰ ਤੁਰਿਆ ਫਿਰਦਾ, ਮਿਹਨਤ ਮਜ਼ਦੂਰੀ ਕਰਦਾ, ਦੂਜੇ ਪਾਸੇ ਤੁਸੀਂ ਅਯਾਸ਼ੀ ਵੀ ਕਰੋ, ਫਿਰ ਅਜਿਹੇ ਮਾਮਲੇ ਵੀ ਆ ਜਾਂਦੇ ਨੇ। ਰਹੂੰਗੀ ਕਹਿੰਦੀ ਆਪਦੇ ਆਸ਼ਕ ਦੇ ਨਾਲ ਉੱਧਰੋਂ। ਪਰ ਇੱਕ ਗੱਲ ਹੈ, ਮੈਨੂੰ ਇਹ ਸਮਝ ਨਹੀਂ ਲੱਗਦੀ, ਆਸ਼ਕ ਵਿਹਲੇ ਪਤਾ ਨਹੀਂ ਕਿੰਨੇ ਕੁ ਹੁੰਦੇ ਨੇਗੇ ਜਿਹੜੇ ਆਪਦੀ ਘਰ ਵਾਲੀ ਵੀ ਸਾਂਭੀ ਜਾਂਦੇ ਨੇ, ਦੂਜਿਆਂ ਦੀ ਵੀ ਸਾਂਭੀ ਜਾਂਦੇ ਨੇਗੇ। ਖੈਰ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਵੀ ਇਹ ਜਿਹੜੇ ਚੱਲਣ ਚੱਲ ਰਹੇ ਨੇ, ਹਾਸੀ ਮਖੌਲ ਤੱਕ ਤਾਂ ਠੀਕ ਆ, ਪਰ ਨਾਜ਼ੁਕਤਾ ਤੌਰ 'ਤੇ ਕਿੰਨੇ ਪਰਿਵਾਰ ਤੋੜ ਰਿਹਾ।